ਤੇ ਉਹਦੇ ਵੱਲ ਜਾ ਕੇ ਖਾਣੀ ਹੁਣ ਤੁਸੀਂ। ਤੇ ਰੋਟੀ ਬਾਰੇ ਕਿੱਦਾਂ ਪੁੱਛਣ ਆ ਗਏ ਤੁਸੀਂ?
ਤੇਰੇ ਪਾਪਾ ਨੂੰ ਤਾਂ ਭੁੱਖ ਲੱਗੀ ਹੈ।
ਪਰ ਮੈਂ ਕੀ ਕਰਾਂ ਜੇ ਭੁੱਖ ਲੱਗੀ ਆ ਤਾਂ? ਉਹਨਾਂ ਨੂੰ ਤਾਂ ਸਾਰਾ ਦਿਨ ਹੀ ਭੁੱਖ ਲੱਗੀ ਰਹਿੰਦੀ ਆ। ਇੱਥੇ ਮੈਂ ਨੌਕਰਾਣੀ ਥੋੜੀ ਆ ਵੀ ਸਾਰਾ ਦਿਨ ਰਸੋਈ 'ਚ ਵੜੀ ਰਵਾਂ। ਹੁਣ ਉਹਦੀ ਵਾਰੀ ਆ, 6.5 ਮਹੀਨੇ ਪੂਰੇ ਹੋ ਗਏ, ਤੁਹਾਨੂੰ ਪਤਾ ਨਾ ਅੱਜ 1 ਤਰੀਕ ਆ, ਤੇ ਉਹਦੇ ਵੱਲ ਜਾ ਕੇ ਰੋਟੀ ਖਾਣੀ ਆ ਤੁਸੀਂ ਹੁਣ। ਕਹਿ ਦੋ ਡੈਡੀ ਨੂੰ ਜਾ ਕੇ। ਸਾਰਾ ਦਿਨ ਹੀ ਭੁੱਖ ਲੱਗੀ ਰਹਿੰਦੀ ਹੈ। ਸੱਜ ਸਵਰ ਕੇ ਤਾਂ ਐ ਆ ਜਾਂਦੀ ਸਵੇਰ ਤੋਂ ਹੀ ਮੋਰਨੀ ਜਿਹੀ, ਵੀ ਜਿਵੇਂ ਇੱਥੇ ਕਰਨਾ ਹੁੰਦਾ ਇਹਨੇ ਆ ਕੇ। ਦਿਮਾਗ ਖਰਾਬ ਕਰਕੇ ਰੱਖਦੀ ਐ ਇਹ। ਡੈਡੀ ਜੀ ਨੂੰ ਭੁੱਖ ਲੱਗੀ, ਇੱਥੇ ਮੈਂ ਕੰਮ ਵਾਲੀ, ਮੈਂ ਰੁਲੀ ਖੁਲੀ ਬੈਠੀ ਆ, ਇਹ ਸਵੇਰ ਨਾਲ ਸੱਜ ਕੇ ਆ ਗਈ ਆ। ਆਹ ਡੁੱਬ ਕੀ ਆ। ਨਹੀਂ, ਟੱਕ ਦੇ ਇਹਨੂੰ ਵੀ ਕਿਤੇ ਹੋਰ, ਇਹ ਵੀ ਆਉਂਦੇ ਹੀ ਹੋਣੇ ਆ।
ਸ਼ਾਹ ਜੀ ਨੂੰ ਕੀ ਜਵਾਬ ਦੇਵਾਂ ਮੈਂ? ਉਹਨੇ ਤਾਂ ਤਾੜ ਜਵਾਬ ਦੇ ਦਿੱਤਾ ਤੇ ਭੁੱਖ ਤਾਂ ਮੈਨੂੰ ਵੀ ਲੱਗੀ ਹੋਈ ਆ। ਚਲੋ, ਕਹਿਣਾ ਤਾਂ ਪੈਣਾ ਹੀ ਆ।
ਕੀ ਗੱਲ, ਲੈ ਕੇ ਨਹੀਂ ਆਈ ਰੋਟੀ? ਬਣਾਈ ਨਹੀਂ ਬਬਲੀ ਨੇ ਜੀ?
ਨਹੀਂ, ਨਹੀਂ, ਨਹੀਂ ਸਰਦਾਰ ਜੀ, ਇਹ ਨਹੀਂ ਗੱਲ। ਮੈਂ ਪਤਾ ਕੀ ਕਹਿੰਦੀ ਸੀ, ਆਪਾਂ ਨਾ ਨਿੱਕੇ ਵੱਲ ਹੀ ਜਾ ਕੇ ਰੋਟੀ ਖਾਂਦੇ। ਉਹਨੇ ਨਿੱਕੀ ਨੇ ਵੀ ਰੋਟੀ ਬਣਾ ਕੇ ਰੱਖੀ ਹੋਣੀ ਆ ਤੇ ਉਹ ਵੀ ਗੁੱਸਾ ਕਰਨਗੇ। ਆਪਾਂ ਉੱਧਰ ਜਾ ਕੇ ਰੋਟੀ ਖਾਂਦੇ ਆ।
ਉਹ ਕਿਹਦੇ ਕੋਲੋਂ ਲੁਕੋ ਰਹੀ ਹੈ ਕਮਲੀਏ? ਇੰਨੇ ਸਾਲ ਹੋ ਗਏ ਮੈਨੂੰ ਤੇਰੇ ਨਾਲ ਰਹਿੰਦਿਆਂ ਨੂੰ, ਤੇਰਾ ਚਿਹਰਾ ਪੜ੍ਹ ਲੈਣਾ ਮੈਂ ਵੀ ਤੂੰ ਕੀ ਲੁਕੋ ਰਹੀ ਮੇਰੇ ਕੋਲੋਂ। ਸਾਫ਼-ਸਾਫ਼ ਬੋਲ, ਦੱਸ ਮੈਨੂੰ ਕੀ ਕਿਹਾ ਉਹਨੇ? 6 ਮਹੀਨੇ ਪੂਰੇ ਹੋ ਗਏ ਹੈਂ? ਬੋਲ।
ਹਾਂਜੀ ਸਰਦਾਰ ਜੀ।
ਬਸ, ਮੈਂ ਤੈਨੂੰ ਕਹਿੰਦਾ ਸੀ ਨਾ ਕਿ ਇਹ ਆਪਣੇ ਜੀਂਦੇ ਜੀ ਇਹਨਾਂ ਦੇ ਨਾਂ ਤੇ ਕੁਝ ਨਹੀਂ ਕਰਨਾ। ਉਹੀ ਹੋਇਆ ਜਿਹਦਾ ਡਰ ਸੀ। ਇਹ ਤੇਰੀ ਮਮਤਾ ਨੇ ਕੰਮ ਕਰਾਇਆ ਹੈ। ਕੋਈ ਗੱਲ ਨਹੀਂ ਜੀ, ਆਪਣੇ ਹੀ ਬੱਚੇ ਆ, ਕੋਈ ਗੱਲ ਨਹੀਂ। ਦੇਖਿਆ, ਹੁਣ ਮਾਲਕ ਅਸੀਂ ਆ ਘਰ ਦੇ, ਤੇ ਹੁਣ ਜੀ 6 ਮਹੀਨੇ ਇੱਧਰ ਰਹੋ ਜੀ, 6 ਮਹੀਨੇ ਉੱਧਰ ਰਹੋ ਜੀ। ਉਦੋਂ ਤੂੰ ਮੈਨੂੰ ਕਹਿੰਦੀ ਸੀ, ਇਹ ਤਾਂ ਤਾਂ ਫੈਸਲਾ ਲਿਆ ਇਹਨਾਂ ਨੇ ਵੀ ਜੇ ਉੱਧਰ ਉਹ ਭਾਈ ਉਦਾਸ ਨਾ ਹੋਣ, ਵੀ 6 ਮਹੀਨੇ ਇੱਧਰ ਰਵਾਂਗੇ ਤੇ 6 ਮਹੀਨੇ ਉੱਧਰ। ਆਹ ਦੇਖਦੀ ਪਈ ਕੀ ਕੁਛ ਹੋ ਰਿਹਾ।
ਏਡੀ ਏਡੀ ਮਿੱਟੀ ਆ, ਕਿਤੇ ਬੈਠੇ ਰਹਿਣਾ, ਕੰਮ ਵੀ ਕੋਈ ਨਹੀਂ ਕਰਨਾ ਕਿਤੇ। ਆਹ। ਕੀ ਗੱਲ ਡੈਡੀ ਜੀ, ਕੀਤਾ ਨਹੀਂ ਫੋਨ ਨਿੱਕੇ ਨੂੰ ਹਾਲੇ? ਕਰ ਲੈਂਦੇ, ਕਿੰਨਾ ਟਾਈਮ ਹੋ ਗਿਆ, ਆਇਆ ਨਹੀਂ ਹਾਲੇ? ਪੁੱਛੋ ਤਾਂ ਸਹੀ ਵੀ ਕਿੱਥੇ ਕੁ ਰਹਿ ਗਿਆ।